ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਰੀ ਬਣਾਵਾਂਗੇ, ਲਸਣ, ਗੰਢਾ, ਹਰੀ ਮਿਰਚ, ਤੇ ਇਹ ਆਪਾਂ ਕੁੱਟਾਂਗੇ ਕੁੰਡੇ 'ਚ, ਚੰਗੀ ਤਰ੍ਹਾਂ ਕੁੱਟਾਂਗੇ ਇਹਨੂੰ। ਪਹਿਲਾਂ ਆਪਾਂ ਲੂਣ ਮਿਰਚ ਬਾਅਦ 'ਚ ਪਾਵਾਂਗੇ ਕੁੱਟ ਕੇ ਆਪਾਂ। ਤਰੀ ਆਪਾਂ ਬਹੁਤ ਵਧੀਆ ਬਣਾਵਾਂਗੇ, ਸਾਰੀ ਵੀਡੀਓ ਦੇਖਿਓ ਵੀ ਕਿਵੇਂ ਬਣਾਵਾਂਗੇ। ਗੰਢਾ ਲਸਣ ਆਪਾਂ ਕੁਛ ਕੁੱਟ ਲਿਆ ਤੇ ਹੁਣ ਆਪਾਂ ਟਮਾਟਰ ਪਾਵਾਂਗੇ, ਇਹ ਵੀ ਕੁੱਟਾਂਗੇ। ਹੁਣ ਆਪਾਂ ਲੂਣ ਮਿਰਚ ਪਾਵਾਂਗੇ। ਟਮਾਟਰ ਵੀ ਕੁੱਟ ਲਿਆ ਕੁਛ, ਫਿਰ ਘੋਟਾ ਮਾਰਾਂਗੇ ਲੂਣ ਮਿਰਚ ਪਾ ਕੇ। ਲੂਣ ਜਿੰਨਾ ਕੁ ਲੋੜ ਆ ਆਪਾਂ ਉਨਾ ਕੁ ਪਾਵਾਂਗੇ। ਮਿਰਚ, ਗਰਮ ਮਸਾਲਾ, ਹਲਦੀ, ਹੁਣ ਆਪਾਂ ਮਸਾਲਾ ਰਗੜ ਲਿਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਤੇਲ ਗਰਮ ਹੋ ਗਿਆ, ਜੀਰਾ ਪਾਵਾਂਗੇ। ਹੁਣ ਆਪਾਂ ਮਸਾਲਾ ਪਾਵਾਂਗੇ। ਅੱਗ ਥੋੜ੍ਹੀ ਜ਼ਿਆਦਾ ਹੋ ਗਈ ਸੀ, ਵਿੱਚ ਤੇਲ ਮੱਚਣ ਲੱਗ ਪਿਆ ਥੋੜ੍ਹਾ ਜਿਹਾ। ਹੁਣ ਆਪਾਂ ਕੁੰਡਾ ਧੋ ਕੇ ਪਾਣੀ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਹੁਣ ਇਹਨੂੰ, ਮਸਾਲੇ ਨੂੰ। ਲਓ, 5 ਮਿੰਟ ਹੋ ਗਏ ਭੁੱਜੀ ਜਾਂਦੇ ਨੂੰ ਮਸਾਲੇ ਨੂੰ, ਤੇ ਹੁਣ ਆਪਣਾ ਪਾਣੀ ਸੁੱਕ ਗਿਆ ਅਗਲਾ, ਤੇ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਪਾਵਾਂਗੇ ਪਾਣੀ। ਹੁਣ ਆਪਾਂ ਇੰਨੀ ਕੁ ਮਲਾਈ ਪਾਵਾਂਗੇ, 1 ਚਮਚਾ।
ਆਪਾਂ ਹੁਣ 4-5 ਮਿੰਟ ਸੇਕ ਲਵਾਵਾਂਗੇ, ਫਿਰ ਆਪਾਂ ਲਾਹ ਲਾਂਗੇ। ਜੇ ਪਾਣੀ ਦੀ ਲੋੜ ਹੋਈ ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ। ਲਓ, ਆਪਣੀ ਤਰੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਵਾਂਗੇ। ਤਰੀ ਆਪਣੀ ਬਹੁਤ ਵਧੀਆ ਬਣ ਗਈ ਤੇ ਹੁਣ ਆਪਾਂ ਇੱਕ ਚੀਜ਼ ਹੋਰ ਪਾਵਾਂਗੇ, ਕਸੂਰੀ ਮੇਥੀ ਪਾਵਾਂਗੇ ਹੁਣ ਆਪਾਂ। ਬਹੁਤ ਵਧੀਆ ਮਹਿਕ ਆਉਂਦੀ ਹੈ ਕਸੂਰੀ ਮੇਥੀ ਦੀ। ਹੁਣ ਆਪਾਂ ਇਹਨੂੰ ਕੌਲੀ 'ਚ ਕੱਢ ਲਾਂਗੇ। ਬਹੁਤ ਵਧੀਆ ਤਰੀ ਬਣੀ ਆਪਣੀ, ਦੇਖੋ। ਇਹ ਬਣਾ ਕੇ ਆਪਾਂ ਰੱਖ ਸਕਦੇ ਹਾਂ, ਜਦੋਂ ਮਰਜ਼ੀ ਇਹਦੇ 'ਚ ਸਬਜ਼ੀ ਬਣਾ ਸਕਦੇ ਹਾਂ ਆਪਾਂ ਇੱਕ ਦੋ ਦਿਨਾਂ 'ਚ, ਤੇ ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।